ਆਮ ਆਦਮੀ ਪਾਰਟੀ ਨੇ ਸੋਮਵਾਰ ਨੂੰ ਪਾਰਟੀ ਦੇ ਮੁਖੀ ਅਤੇ ਦਿੱਲੀ ਦੇ ਮੁੱਖ ਜਿਹੜੇ ਕੈਬਨਿਟ ਮੰਤਰੀ ਨੇ ਅਰਵਿੰਦ ਕੇਜਰੀਵਾਲ ਦੇ ਸਮਰਥਨ ਦੇ ਵਿੱਚ ਇੱਕ ਡੀਪੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਦੱਸ ਦਈਏ ਕਿ ਦਿੱਲੀ ਦੇ ਮੁੱਖ ਮੰਤਰੀ ਅਤੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਵੱਲੋਂ ਭਾਜਪਾ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਅੱਗੇ ਵਧਾਉਂਦਿਆਂ ਹੁਣ ਡੀਪੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਨ੍ਹਾਂ ਨੂੰ ਆਬਕਾਰੀ ਨੀਤੀ ਮਾਮਲੇ ਦੇ ਵਿੱਚ ਕੇਜਰੀਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਹੀ ਹੁਣ ਆਮ ਆਦਮੀ ਪਾਰਟੀ ਵੱਲੋਂ ਇੱਕ ਡੀਪੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤੇ ਹਰੇਕ ਵੱਲੋਂ ਆਪਣੇ ਡੀਪੀ ਦੇ ਉੱਤੇ ਅਰਵਿੰਦ ਕੇਜਰੀਵਾਲ ਦੀ ਇੱਕ ਫੋਟੋ ਆ ਜਿਹੜੀ ਲਗਾਈ ਗਈ ਹੈ। ਦੱਸ ਦਈਏ ਕਿ ਦਿੱਲੀ ਸਰਕਾਰ ਦੇ ਵਿੱਚ ਕੈਬਨਿਟ ਮੰਤਰੀ ਆਤਿਸ਼ੀ ਨੇ ਐਲਾਨ ਕੀਤਾ ਕਿ ਇਸ ਮੁਹਿੰਮ ਦੇ ਤਹਿਤ ਆਮ ਆਦਮੀ ਪਾਰਟੀ ਦੇ ਸਾਰੇ ਆਗੂ ਅਤੇ ਵਰਕਰ ਆਪਣੇ ਸੋਸ਼ਲ ਮੀਡੀਆ ਖਾਤਿਆਂ ਦੀ ਡੀਪੀ ਬਦਲਣਗੇ। ਆਤਿਸ਼ੀ ਨੇ ਕਿਹਾ ਕਿ ਇਹ ਸੋਸ਼ਲ ਮੀਡੀਆ ਮੁਹਿੰਮ ਅਰਵਿੰਦ ਕੇਜਰੀਵਾਲ ਦੀ ਚੰਗਿਆੜੀ ਨੂੰ ਘਰ ਘਰ ਪਹੁੰਚਾਈ ਜਾਵੇਗੀ ਅਤੇ ਉਹਨਾਂ ਨੇ ਦੇਸ਼ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ India with Kejriwal dot com ਦੇ ਉੱਤੇ ਫੋਟੋ ਨੂੰ ਡਾਊਨਲੋਡ ਕਰਨ ਅਤੇ ਤਾਨਾਸ਼ਾਹੀ ਵਿਰੁੱਧ ਇਸ ਲੜਾਈ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਇਸ ਨੂੰ ਆਪਣਾ ਡੀਪੀ ਬਣਾਉਣ ਅਤੇ ਦੇਸ਼ ਭਰ ਦੇ ਵਿੱਚ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਲੋਕਤੰਤਰ ਨੂੰ ਤਬਾਹ ਕੀਤਾ ਜਾ ਰਿਹਾ ਹੈ, ਤਾਂ ਇਸ ਮੁਹਿੰਮ ਦਾ ਹਿੱਸਾ ਬਣਨ ਦੀ ਅਪੀਲ ਹੈ ਜਿਹੜੀ ਦਿੱਲੀ ਦੇ ਕੈਬਨਿਟ ਮੰਤਰੀ ਆਤਿਸ਼ੀ ਮਾਰਲੀਨਾ ਵੱਲੋਂ ਕੀਤੀ ਜਾ ਰਹੀ ਹੈ। ਤਾਂ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵੀ ਆਪਣੀ ਜਿਹੜੀ ਡੀਪੀ ਹੈ ਬਦਲੀ ਗਈ ਹੈ ਤੇ ਡੀਪੀ ਮੁਹਿੰਮ ਦੀ ਸ਼ੁਰੂਆਤ ਪੰਜਾਬ ਦੇ ਵਿੱਚ ਵੀ ਹੋ ਚੁੱਕੀ ਹੈ ਤੇ ਸਾਰੇ ਹੀ ਕੈਬਨਿਟ ਮੰਤਰੀਆਂ ਵੱਲੋਂ ਹੁਣ ਅਰਵਿੰਦ ਕੇਜਰੀਵਾਲ ਦੀ ਡੀਪੀ ਹੈ ਜਿਹੜੀ ਆਪਣੇ ਸੋਸ਼ਲ ਅਕਾਊਂਟ ਪੇਜ ਦੇ ਉੱਤੇ ਲਾ ਦਿੱਤੀ ਗਈ ਹੈ।
नरेंद्र मोदी जी के इस डर को घर घर तक पहुंचाने के लिए, अरविंद केजरीवाल की चिंगारी घर घर तक पहुंचाने के लिए, अरविंद केजरीवाल की प्रेरणा घर घर तक पहुंचाने के लिए आज पूरे देश में सोशल मीडिया पर एक डीपी कैंपेन की शुरुआत कर रही है। आज दोपहर तीन बजे से आम आदमी पार्टी के सभी नेता, आम आदमी पार्टी के सभी विधायक, आम आदमी पार्टी के सभी कार्यकर्ता अपनी डीपी बदल रहे हैं। आज से ये होगी सभी आम आदमी पार्टी के नेताओं की और कार्यकर्ताओं की डीपी कि मोदी का सबसे बड़ा डर केजरीवाल है। तो मैं आज देश के सभी लोगों से अपील करना चाहती हूं कि आप अगर अरविंद केजरीवाल का समर्थन करते हैं, अगर आज आप इस तानाशाही के खिलाफ जो लड़ाई है उसमें अपनी आवाज उठाना चाहते हैं, अगर आप इस देश के लोकतंत्र को बचाना चाहते हैं और अगर आप देश भर में ये संदेश पहुंचाना चाहते हैं कि प्रधानमंत्री नरेंद्र मोदी जी लोकतंत्र को खत्म कर रहे हैं, तो मेरी सभी देशवासियों से अपील है कि ये D P U R L India with Kejriwal dot com पर अवेलेबल है। I N D I A W I T H K E J R I W A L India with Kejriwal dot com. मेरी आप सबसे अपील है कि सारे प्लेटफॉर्म्स पर, चाहे वो व्हाट्सएप हो, चाहे वो इंस्टाग्राम हो, चाहे वो ट्विटर हो, चाहे वो फेसबुक हो, आप इसको अपनी डीपी पर लगाइए और पूरे देश को ये संदेश दीजिए कि ये लड़ाई सिर्फ अरविंद केजरीवाल की नहीं है, ये पूरे देश की लड़ाई है, ये इस लोकतंत्र की लड़ाई है और ये हमारे संविधान के लिए लड़ाई है। Thank you.
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਅਮਿਤ, ਲਗਾਤਾਰ ਜਿਹੜਾ ਵਿਰੋਧ ਹੈ ਉਹ ਵੱਧਦਾ ਜਾ ਰਿਹਾ ਹੈ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਦਾ ਮੁੱਦਾ ਗਰਮਾਇਆ ਹੋਇਆ ਤੇ ਹੁਣ ਇੱਕ ਨਵੀਂ ਮੁਹਿੰਮ ਦਾ ਆਗਾਜ਼ ਕਰ ਦਿੱਤਾ ਗਿਆ, ਡੀਪੀ ਮੁਹਿੰਮ। ਕੀ ਇਸ ਦੇ ਸਾਰਥਕ ਨਤੀਜੇ ਨਿਕਲ ਸਕਦੇ ਨੇ ਜਾਂ ਨਹੀਂ?
ਬਿਲਕੁਲ ਤਜਿੰਦਰ, ਅਗਰ ਗੱਲ ਕੀਤੀ ਜਾਵੇ ਡੀਪੀ ਮੁਹਿੰਮ ਦੀ ਤੇ ਬਿਲਕੁਲ ਕੱਲ ਜਿਹੜਾ ਹੈ ਇੱਕ ਮੈਸੇਜ ਜ਼ਰੂਰ ਆਇਆ ਸੀਗਾ ਤੇ ਸਾਫ਼ ਤੌਰ ਤੇ ਕਿਹਾ ਗਿਆ ਸੀਗਾ ਕਿ ਹੁਣ ਅਸੀਂ ਇੱਕ ਡੀਪੀ ਮੁਹਿੰਮ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ। ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੈ ਕਿਹਾ ਗਿਆ ਸੀਗਾ। ਜਿਸ ਤਰ੍ਹਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਈਡੀ ਵੱਲੋਂ ਜਿਹੜੀ ਹੈ ਸ਼ਰਾਬ ਘੁਟਾਲੇ ਦੇ ਵਿੱਚ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਹੋਰਾਂ ਦੀ ਗ੍ਰਿਫਤਾਰੀ ਹੁੰਦੀ ਹੈ ਤੇ ਉਸ ਤੋਂ ਬਾਅਦ ਦੇਸ਼ ਭਰ ਦੇ ਵਿੱਚ ਰਾਜਨੀਤੀ ਦੀ ਅਗਰ ਗੱਲ ਕੀਤੀ ਜਾਵੇ ਤੇ ਰਾਜਨੀਤੀ ਜਿਹੜੀ ਹੈ ਪੂਰੀ ਉਹਦੇ ਵਿੱਚ ਜਿਹੜੀ ਹੈ ਹਲਚਲ ਜਿਹੜੀ ਹੈ ਦੇਖਣ ਨੂੰ ਮਿਲ ਰਹੀ ਹੈ। ਤੇ ਨਾਲ ਹੀ ਅਗਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਜਿੰਨੇ ਵੀ ਕਾਰਜਕਰਤਾ ਹੈ, ਚਾਹੇ ਕਾਰਜਕਰਤਾਵਾਂ ਦੀ ਗੱਲ ਕੀਤੀ ਜਾਵੇ, ਚਾਹੇ ਐਮਐਲਏ ਦੀ ਗੱਲ ਕੀਤੀ ਜਾਵੇ, ਚਾਹੇ ਮੰਤਰੀਆਂ ਦੀ ਗੱਲ ਕੀਤੀ ਜਾਵੇ, ਤੇ ਸਾਫ਼ ਤੌਰ ਤੇ ਜਿਹੜੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟਸ ਨੇ ਉਹਨਾਂ ਤੇ ਹੁਣ ਅਰਵਿੰਦ ਕੇਜਰੀਵਾਲ ਦੀ ਜਿਹੜੀ ਹੈ ਡੀਪੀ ਦਿਖਾਈ ਦੇਗੀ। ਤੇ ਕੱਲ੍ਹ ਹੀ ਇਸ ਚੀਜ਼ ਦਾ ਜਿਹੜਾ ਹੈ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਜਿਹੜਾ ਹੈ ਦੇਸ਼ ਦੇ ਆਮ ਆਦਮੀ ਪਾਰਟੀ ਦਾ ਸਾਫ਼ ਤੌਰ ਤੇ ਕਹਿਣਾ ਕਿ ਦੇਸ਼ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਉਹਨਾਂ ਤੱਕ ਜਿਹੜੀ ਹੈ ਇਹ ਆਵਾਜ਼ ਜਾਵੇ ਤੇ ਇਸ ਕਰਕੇ ਅਸੀਂ ਇਸ ਮੁਹਿੰਮ ਦੀ ਸ਼ੁਰੂਆਤ ਕਰ ਰਹੇ। ਤੇ ਬਿਲਕੁਲ ਉਹਨਾਂ ਨੇ ਦੇਸ਼ ਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਆਮ ਆਦਮੀ ਪਾਰਟੀ ਦੇ ਫਾਲੋਅਰਸ ਨੇ ਉਹ ਜਾਂ ਜਿਹੜੇ ਉਹਨਾਂ ਨੂੰ ਲਾਈਕ ਕਰਦੇ ਨੇ ਤੇ ਉਹਨਾਂ ਨੂੰ ਵੀ ਜਿਹੜਾ ਹੈ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਡੀਪੀ ਜਿਹੜੀ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਗਾਈ ਜਾਏ, ਚਾਹੇ WhatsApp ਦੀ ਗੱਲ ਕੀਤੀ ਜਾਵੇ, ਚਾਹੇ Facebook ਦੀ ਗੱਲ ਕੀਤੀ ਜਾਵੇ, ਚਾਹੇ Instagram ਦੀ ਗੱਲ ਕੀਤੀ ਜਾਵੇ। ਤੇ ਲਗਾਤਾਰ ਜਿਹੜਾ ਹੈ ਦੇਖਣ ਨੂੰ ਵੀ ਮਿਲ ਰਿਹਾ ਹੈ ਕਿ ਜਿਹੜੇ ਖਾਸ ਕਰ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਹੈ, ਉਹਨਾਂ ਨੇ ਜਿਹੜੀ ਆਪਣੀ ਡੀਪੀ ਨੂੰ ਚੇਂਜ ਵੀ ਜਿਹੜਾ ਹੈ ਕਰ ਦਿੱਤਾ ਹੈ।
ਜੀ
ਜੀ ਬਿਲਕੁਲ।
ਅਮਿਤ, ਜੇਕਰ ਕੇਂਦਰ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਨੇ ਪ੍ਰਦਰਸ਼ਨ ਕਰ ਰਹੇ ਨੇ ਤੇ ਉਹਨਾਂ ਵੱਲੋਂ ਕਿਹਾ ਜਾਂਦਾ ਰਿਹਾ ਕਿ ਕੇਂਦਰ ਵੱਲੋਂ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਨੇ ਉਹ ਬੰਦ ਕੀਤੇ ਜਾ ਰਹੇ ਨੇ। ਚਾਹੇ ਆਪਾਂ ਕਿਸਾਨਾਂ ਦੀ ਗੱਲ ਵੀ ਕਰੀਏ ਤਾਂ ਕਾਫੀ ਕਿਸਾਨਾਂ ਦਾ ਵੀ ਬਿਆਨ ਆਇਆ ਸੀ ਕਿ ਕੇਂਦਰ ਵੱਲੋਂ ਸਾਡੇ ਸੋਸ਼ਲ ਮੀਡੀਆ ਅਕਾਊਂਟ ਬੰਦ ਕਰ ਦਿੱਤੇ ਗਏ ਨੇ। ਕੀ ਲੱਗਦਾ ਵੀ ਡੀਪੀ ਮੁਹਿੰਮ ਤੋਂ ਬਾਅਦ ਕਈ ਆਗੂਆਂ ਦੇ ਉੱਤੇ ਗਾਜ ਗਿਰ ਸਕਦੀ ਹੈ ਜਾਂ ਅਕਾਊਂਟ ਨੇ ਇਹ ਬੰਦ ਵੀ ਕੀਤੇ ਜਾ ਸਕਦੇ ਨੇ?
ਬਿਲਕੁਲ ਤਜਿੰਦਰ, ਅਸੀਂ ਦੇਖਿਆ ਹੈ ਕਿ ਜਦੋਂ ਵੀ ਚਾਹੇ ਕਿਸਾਨ ਅੰਦੋਲਨ ਦੀ ਗੱਲ ਕੀਤੀ ਜਾਵੇ, ਚਾਹੇ ਅਸੀਂ ਹੁਣ ਆਮ ਆਦਮੀ ਪਾਰਟੀ ਦਾ ਜਿਹੜਾ ਇੱਕ ਮੁਹਿੰਮ ਚਲਾਈ ਗਈ ਹੈ ਕੇਜਰੀਵਾਲ ਹੋਰਾਂ ਦੇ ਖਿਲਾਫ, ਮਤਲਬ ਹੱਕ ਦੇ ਵਿੱਚ, ਤੇ ਇਹਦੇ ਵਿੱਚ ਵੀ ਜਿਹੜਾ ਹੈ ਅਸੀਂ ਸਾਫ਼ ਤੌਰ ਤੇ ਕਹਿ ਸਕਦੇ ਹਾਂ ਕਿ ਅਕਸਰ ਦੇਖਣ ਨੂੰ ਮਿਲਦਾ ਹੈ ਕਿ ਜਿਸ ਤਰ੍ਹਾਂ ਹੁਣ ਡੀਪੀ ਦੀ ਗੱਲ ਅਸੀਂ ਕਰੀਏ ਕਿ ਡੀਪਲ ਡੀਪੀ ਮਾਹੌਲ ਆਪਣਾ ਜਿਹੜੀ ਹੈ ਕੈਂਪੇਨ ਜਿਹੜੀ ਚਲਾਈ ਗਈ ਹੈ, ਤੇ ਇਹਦੇ ਵਿੱਚ ਜਿਹੜਾ ਹੈ ਹਰ ਵਿਅਕਤੀ ਜਿਹੜਾ ਹੈ ਹੁਣ ਡੀਪੀ ਜਿਹੜਾ ਹੈ ਲਗਾਊਗਾ। ਉੱਥੇ ਕਿਸਾਨਾਂ ਦੀ ਗੱਲ ਕੀਤੀ ਜਾਵੇ ਕਿ ਅਕਸਰ ਜਿਹੜਾ ਹੈ ਸਮੇਂ-ਸਮੇਂ ਤੇ ਜਿਹੜੀ ਸਾਈਬਰ ਸੈੱਲ ਹੈ ਜਾਂ ਜਿਹੜੇ ਸੋਸ਼ਲ ਮੀਡੀਆ ਨੂੰ ਹੈਂਡਲ ਕਰਦੇ ਜਿਹੜੇ ਵੀ ਜਿਹੜੇ ਅਧਿਕਾਰੀ ਨੇ, ਤੇ ਉਹ ਸਾਫ਼ ਤੌਰ ਤੇ ਕਿ ਕੋਈ ਭੜਕਾਊ ਚੀਜ਼ ਜਿਹੜੀ ਹੈ ਲੋਕਾਂ ਤੱਕ ਨਾ ਪਹੁੰਚੇ, ਗਲਤ ਮੈਸੇਜ ਨਾ ਪਹੁੰਚੇ, ਇਸ ਕਰਕੇ ਅਕਾਊਂਟ ਜਿਹੜੇ ਨੇ ਜ਼ਰੂਰ ਜਿਹੜੇ ਨੇ ਬਲੌਕ ਕਰ ਦਿੱਤੇ ਜਾਂਦੇ ਨੇ। ਦੇਖਣਾ ਹੋਵੇਗਾ ਕਿ ਇਹ ਗਾਜ ਜਿਹੜੀ ਹੈ ਹੁਣ ਜਿਸ ਤਰ੍ਹਾਂ ਇੱਕ ਸ਼ੁਰੂ ਕੀਤਾ, ਹਾਲਾਂਕਿ ਇਹ ਮੁਹਿੰਮ ਹੈ, ਇਹਦੇ ਇਹਦੇ ਇੰਨੀ ਵੱਡੀ ਗਾਜ ਜਿਹੜੀ ਹੈ ਇਹਨਾਂ ਤੇ ਨਹੀਂ ਗਿਰਨੀ ਚਾਹੀਦੀ ਕੋਈ, ਕਿਉਂਕਿ ਉਹ ਆਪਣੀ ਇੱਕ ਰੋਸ਼ ਪ੍ਰਗਟ ਕਰ ਰਹੇ ਨੇ ਜਿਸ ਤਰ੍ਹਾਂ ਧਰਨਾ ਪ੍ਰਦਰਸ਼ਨ ਕਰ ਰਹੇ।
ਜੀ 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 ਅਮਿਤ ਅਮਿਤ ਆਪਾਂ ਜੇ ਗੱਲ ਪੰਜਾਬ ਦੀ ਕੀਤੀ ਜਾਵੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪਹਿਲ ਕੀਤੀ ਗਈ ਹੈ ਆਪਣੀ, ਉਹਨਾਂ ਨੇ ਡੀਪੀ ਵੀ ਬਦਲੀ ਹੈ। ਪੰਜਾਬ ਦੇ ਹੋਰ ਜੇ ਆਪਾਂ ਗੱਲ ਕਰੀਏ ਵਿਧਾਇਕ ਤੇ ਕੈਬਨਿਟ ਮੰਤਰੀ ਨੇ, ਕਿਹਨਾਂ ਕਿਹਨਾਂ ਵੱਲੋਂ ਇਹ ਡੀਪੀ ਹੈ ਜਿਹੜੀ ਲਗਾਈ ਗਈ ਹੈ?
ਬਿਲਕੁਲ, ਅਗਰ ਗੱਲ ਕੀਤੀ ਜਾਵੇ ਤੇ ਅਸੀਂ ਬਿਲਕੁਲ ਜ਼ਰੂਰ ਦੇਖਿਆ ਕਿ ਭਗਵੰਤ ਮਾਨ ਹੋਰਾਂ ਨੇ ਵੀ ਜਿਹੜਾ ਹੈ ਆਪਣਾ ਸੋਸ਼ਲ ਮੀਡੀਆ ਅਕਾਊਂਟ, ਚਾਹੇ ਐਕਸ ਦੀ ਗੱਲ ਕੀਤੀ ਜਾਵੇ, ਚਾਹੇ ਅਨਿਆ ਜਿਹੜੇ ਗੱਲ ਜਿੰਨੇ ਵੀ ਸੋਸ਼ਲ ਮੀਡੀਆ ਅਕਾਊਂਟਸ ਨੇ ਉਹਨਾਂ ਤੇ ਜ਼ਰੂਰ ਜਿਹੜੀ ਹੈ ਡੀਪੀ ਲਗਾ ਦਿੱਤੀ ਗਈ ਹੈ। ਕਈ ਮੰਤਰੀਆਂ ਦੀ ਵੀ ਜਿਹੜੀ ਨੇ ਆਪਣਾ ਉਹਨਾਂ ਨੇ ਵੀ ਆਪਣੀ ਡੀਪੀ ਚੇਂਜ ਕਰ ਲਿੱਤੀ ਹੈ। ਜਿਹੜੇ ਸੋਸ਼ਲ ਮੀਡੀਆ ਨੂੰ ਹੈਂਡਲ ਕਰਦੇ ਆ, ਜਿਹੜੇ ਮੀਡੀਆ ਨੂੰ ਹੈਂਡਲ ਕਰਦੇ ਆ, ਉਹਨਾਂ ਦੇ ਵੀ ਪਲੇਟਫਾਰਮ ਅਸੀਂ ਚੈੱਕ ਕਰ ਰਹੇ ਤੇ ਉਹਨਾਂ ਨੇ ਵੀ ਆਪਣੀ ਜਿਹੜੀ ਡੀਪੀ ਹੈ ਬਿਲਕੁਲ ਚੇਂਜ ਕਰ ਲਿੱਤੀ ਹੈ।
ਜੀ
ਕੱਲ ਸਾਢੇ ਤਿੰਨ ਵਜੇ ਜਦੋਂ ਇਹ ਮੈਸੇਜ ਫਾਰਵਰਡ ਹੁੰਦਾ, ਸਾਢੇ ਤਿੰਨ ਤੋਂ ਬਾਅਦ ਦੀ ਗੱਲ ਅਗਰ ਅਸੀਂ ਕਰੀਏ ਤੇ ਬਿਲਕੁਲ ਲਗਾਤਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਹੈ ਚਾਹੇ ਮੰਤਰੀ, ਉਹਨਾਂ ਦੀ ਡੀਪੀ ਜਿਹੜੀ ਹੈ ਹੁਣ ਬਿਲਕੁਲ ਚੇਂਜ ਦਿਖ ਰਹੀ ਹੈ ਤੇ ਉਹਦੇ ਵਿੱਚ ਕੇਜਰੀਵਾਲ ਹੋਰਾਂ ਦੀ ਡੀਪੀ ਲੱਗੀ ਹੋਈ ਹੈ।
ਅਮਿਤ, ਲਾਸਟ ਸਵਾਲ ਆ ਮੇਰਾ, ਕੀ ਲੱਗਦਾ ਤੁਹਾਨੂੰ ਵੀ ਇਸ ਮੁਹਿੰਮ ਦੇ ਨਾਲ ਕੋਈ ਫਰਕ ਪਊਗਾ, ਕਿਉਂਕਿ ਜਾਂਚ ਚੱਲ ਰਹੀ ਹੈ, ਅਰਵਿੰਦ ਕੇਜਰੀਵਾਲ ਰਿਮਾਂਡ ਦੇ ਉੱਤੇ ਨੇ ਤੇ ਸ਼ਰਾਬ ਘੁਟਾਲਾ ਜਿਹੜਾ ਈਡੀ ਵੱਲੋਂ ਦਰਸਾਇਆ ਗਿਆ, ਕੀ ਲੱਗਦਾ ਵੀ ਜਿਹੜਾ ਪ੍ਰਦਰਸ਼ਨ ਕਰਨ ਦਾ ਇਹ ਤਰੀਕਾ ਹੈਗਾ ਜਾਇਜ਼ ਹੈਗਾ?
ਬਿਲਕੁਲ, ਸੋਸ਼ਲ ਮੀਡੀਆ ਦੀ ਅਗਰ ਅਸੀਂ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਕਾਫੀ ਐਕਟਿਵ ਹੈ ਤੇ ਅਗਰ ਜਿਸ ਤਰ੍ਹਾਂ ਡੀਪੀ ਮੁਹਿੰਮ ਦੀ ਗੱਲ ਕੀਤੀ ਜਾ ਰਹੀ ਹੈ, ਆਪਣਾ ਆਪਣਾ ਪ੍ਰਦਰਸ਼ਨ ਕਰਨ ਦਾ ਤਰੀਕਾ ਹੈ, ਕੋਈ ਧਰਨਾ ਪ੍ਰਦਰਸ਼ਨ ਕਰਦਾ ਹੈ ਤੇ ਕੋਈ ਕਿਸੇ ਤਰੀਕੇ ਨਾਲ ਪ੍ਰਦਰਸ਼ਨ ਕਰਦਾ ਹੈ।
ਜੀ
ਤੇ ਇੱਕ ਆਮ ਆਦਮੀ ਪਾਰਟੀ ਨੇ ਅਨੋਖੀ ਪਹਿਲ ਕੀਤੀ ਹੈ ਕਿ ਉੱਧਰ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਜ਼ਰੂਰ ਜ਼ਰੂਰ ਚੱਲ ਰਹੇ ਨੇ, ਮਗਰ ਸੋਸ਼ਲ ਮੀਡੀਆ ਤੇ ਵੀ ਜਿਸ ਤਰ੍ਹਾਂ ਹੁਣ ਡੀਪੀ ਚੇਂਜ ਕਰ ਰਹੇ ਹੈ ਤੇ ਦੇਖਣਾ ਹੋਵੇਗਾ ਇਹਦੇ ਨਾਲ ਜਿਹੜਾ ਹੈ ਕੀ ਫਰਕ ਪਏਗਾ, ਸਰਕਾਰਾਂ ਤੱਕ ਆਵਾਜ਼ ਜਾਂਦੀ ਹੈ ਕਿ ਨਹੀਂ। ਮਗਰ ਹਾਲਾਂਕਿ ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਹੁਣ ਅੰਦਰ ਹੈ ਰਿਮਾਂਡ ਤੇ, ਦੇਖਣਾ ਹੋਵੇਗਾ ਕਿ ਅੱਗੇ ਕੀ ਤੱਥ ਜਿਹੜੇ ਨੇ ਨਿਕਲ ਕੇ ਸਾਹਮਣੇ ਆਉਂਦੇ। ਹਾਲਾਂਕਿ ਇਹ ਤਾਂ ਫੈਸਲਾ ਅਦਾਲਤ।
ਸੋ ਦੱਸ ਦਈਏ ਕਿ ਆਮ ਆਦਮੀ ਪਾਰਟੀ ਵੱਲੋਂ ਜਿਹੜੀ ਡੀਪੀ ਮੁਹਿੰਮ ਦਾ ਆਗਾਜ਼ ਕੀਤਾ ਗਿਆ ਤੇ ਇਸ ਦੇ ਕੀ ਨਤੀਜੇ ਨਿਕਲ ਕੇ ਸਾਹਮਣੇ ਆਉਣਗੇ, ਇਹ ਆਉਣ ਵਾਲਾ ਸਮਾਂ ਦੱਸੂਗਾ। ਸੋ ਜਾਣਕਾਰੀ ਦੇਣ ਦੇ ਲਈ ਅਮਿਤ ਸੇਠੀ, ਤੁਹਾਡਾ ਬਹੁਤ ਬਹੁਤ ਧੰਨਵਾਦ।